ਤਿਤਕਾਰ ਯੋਗ ਕਿਸਾਨ ਦੋਸਤੋ ਮੇਰੇ ਮਜ਼ਦੂਰ ਵੀਰ ਮੇਰੇ ਦੁਕਾਨਦਾਰ ਸਮੂਹ ਪੰਜਾਬ ਵਿੱਚ ਵਸਦੇ ਪੰਜਾਬੀਓ ਹਰਿਆਣਾ ਵਿੱਚ ਵਸਦੇ ਹਰਿਆਣਵੀ ਭਾਈ ਦੋਸਤੋ ਜਿਹੜੀ ਲੜਾਈ ਲੜੀ ਜਾ ਰਹੀ ਹੈ ਐਨਐਸਪੀ ਦੀ ਲਾਈ ਹੈ ਜੇ ਪੰਜਾਬ ਦੇ ਇੱਕ ਰੱਖ ਦੀ ਲੜਾਈ ਹੈ ਪੰਜਾਬ ਦਾ ਪਾਣੀ ਬਚਾਉਣ ਦੀ ਲੜਾਈ ਹੈ ਜਿੰਨੀ ਦੇਰ ਤੱਕ ਐਮਐਸਪੀ ਨਹੀਂ ਮਿਲਦੀ ਉਨੀ ਦੇਰ ਤੱਕ ਪੰਜਾਬ ਦਾ ਚੋਨੇ ਤੋਂ ਕਿਹੜਾ ਨਹੀਂ ਛੁੱਟਣਾ ਜਿੰਨੀ ਦੇਰ ਤੱਕ ਚੋਨੇ ਤੋਂ ਕਿਹੜਾ ਨਹੀਂ ਛੁੱਟਣਾ ਉਨੀ ਦੇਰ ਤੱਕ ਪੰਜਾਬ ਦਾ ਪਾਣੀ ਨਹੀਂ ਬਚਣਾ ਸੋ ਇਸ ਕਰਕੇ ਪਾਣੀ ਹਰ ਕਿਸਾਨ ਦੇ ਬੱਚੇ ਨੇ ਵੀ ਕਿਹਾ ਮਜ਼ਦੂਰ ਦੇ ਬੱਚੇ ਨੇ ਵੀ ਦੁਕਾਨਦਾਰ ਮਲਾਜ਼ਮ ਇੰਡਸਟਰੀ ਲਿਸਟ ਅਫਸਰਾਂ ਦੇ ਬੱਚੇ ਨੇ ਵੀ ਸੋ ਇਹ ਰਾਇ ਜਿੰਨੀ ਬਹੁਤ ਜ਼ਰੂਰੀ ਹੈ ਉਹ ਸਰਕਾਰ ਦਾ ਵੀ ਪੂਰਾ ਜੋਰ ਲੱਗਿਆ ਹੋਇਆ ਹੈ ਕਿ ਕਿਸਾਨਾਂ ਵੀ ਇਸ ਮੰਗ ਨੂੰ ਅਸੀਂ ਕਿਵੇਂ ਰੋਲ ਸਕਦੇ ਦੋਸਤੋ ਪਹਿਲਾ 26 ਤਰੀਕ ਨੂੰ ਕੋਸ਼ਿਸ਼ ਹੋਈ ਤੁਹਾਨੂੰ ਸਾਰਿਆਂ ਨੂੰ ਪਤਾ 26 ਤਰੀਕ ਤੋਂ ਬਾਅਦ ਉਹ ਰਾਤ ਇੱਥੇ ਸਾਡੇ volunteers ਦੇ ਕੋਲੇ ਸਾਡੇ ਪ੍ਰਬੰਧਕਾਂ ਸਾਡੇ ਲੀਡਰਸ਼ਿਪਰ ਨਾਲ ਕੁਝ ਇਨਫਰਮੇਸ਼ਨ ਆਈ ਰਾਤ ਫਿਰ ਸਰਕਾਰ ਦਾ ਕੋਸ਼ਿਸ਼ ਸੀ ਕਿ ਮੋਰਚੇ ਨੂੰ ਕਿਵੇਂ ਫੇਲ ਕੀਤਾ ਜਾ ਸਕਦਾ ਹੈ ਕਿਵੇਂ ਇਥੇ ਲੀਡਰਾਂ ਨੂੰ ਠਿੱਕਿਆ ਜਾ ਸਕਦਾ ਲੇਕਿਨ ਤਲਵਾਦਿਆਂ ਮੈਂ ਸਾਰੀ ਪ੍ਰੈਸ ਦਾ ਜਿਨ੍ਹਾਂ ਨੇ ਸਮੇਂ ਸਿਰ ਉਸ ਗੱਲ ਨੂੰ ਜਨਤਕ ਕੀਤਾ ਲੋਕਾਂ ਤੱਕ ਲੈ ਕੇ ਗਏ ਤੇ ਉਸ ਅਪੀਲ ਨੂੰ ਮੰਨ ਕੇ ਸਾਡੇ ਨੌਜਵਾਨਾਂ ਦੇ ਜਥੇ ਹਰਿਆਣੇ ਜੋ ਵੱਡੀ ਪਧਰਤੀ ਆਈ ਸਾਡੇ ਪੰਜਾਬ ਦੇ ਵਿੱਚੋਂ ਵੱਡੀ ਪਧਰ ਦੇ ਉੱਤੇ ਜਥੇ ਪਰ ਲੋਕ ਚ ਉਹ ਇਹ ਨੋ ਜਨਾਲੇ ਜਿੰਨਾ ਨੇ ਆ ਕੇ ਮੋਰਚੇ ਨੂੰ ਸਬੂਤ ਕੀਤਾ ਮੋਰਚੇ ਨੂੰ ਕਰੇਦਾਰੀ ਦਿੱਤੀ ਹੈ ਔਰ ਇਥੇ ਮਜੂਦ ਸਾਡੇ ਕਿਸਾਨਾਂ ਨੇ ਸਾਡੀਆਂ ਭੈਣਾਂ ਨੇ ਮੋਰਚੇ ਨੂੰ ਸੰਭਾਲਣ ਲਈ ਕੋਈ ਯਤਨ ਕੀਤਾ ਸੋ ਦੋਸਤੋ ਇਹ ਸਾਡੇ ਤੇ ਜਿਹੜਾ ਸਮਾਂ ਸਰਕਾਰ ਨਾਲ ਗੱਲਬਾਤ ਲਈ ਉਧਰ ਆਣਾ ਜਦੋਂ ਇਹ ਪਤਾ ਲੱਗਿਆ ਕਿ ਹੁਣ ਨਾ ਤਾਂ ਮੋਰਚਾ ਚੱਕਿਆ ਜਾਣਾ ਤੇ ਨਾ ਹੀ ਮੋਰਚੇ ਦੇ ਵਿੱਚ ਲੀਡਰ ਚੱਕਿਆ ਜਾਣਾ ਇਹ ਫਿਰ ਸਰਕਾਰ ਨਾਲ ਗੱਲਬਾਤ ਹੋਣਾ ਸੋ ਇਸ ਕਰਕੇ ਆਪ ਸਭ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਤੁਸੀਂ ਬੜੇ ਸਤਿਕਾਰਯੋਗ ਸਾਡੀ ਭਰਾ ਹੈ ਤਕਰੇ ਹੋ ਕੇ ਇਸ ਮੋਰਚੇ ਦੇ ਵਿੱਚ अगर एक हफ्ता ਤੁਸੀਂ ਤੱਕੜੇ ਹੋ ਕੇ ਇਸ ਮੋਰਚੇ ਦੀ ਪਹਿਰੇਦਾਰੀ ਕਰਗੇ ਤਾਂ ਮੇਰਾ ਖਿਆਲ ਹੈ ਮੋਰਚਾ ਜਿੱਤ ਲਾਂਗੇ ਹੁਣ ਉਹ ਗੱਲਾਂ ਛੱਡ ਦਿਓ ਕਿ ਅਸੀਂ ਵਾਰੀ ਬਣ ਕੇ ਸਾਡੇ ਪਿੰਡੋਂ 5 ਬੰਦੇ ਜਾਂਦੇ ਨੇ ਸਾਡੇ ਪਿੰਡੋਂ 7 ਜਾਂਦੇ ਨੇ ਬੈਠੇ ਨੇ ਬਹੁਤ ਧੰਨਵਾਦ ਤੁਹਾਡਾ ਔਰ ਹੁਣ ਇੱਕ ਵਾਰੀ 5 ਤੇ 7 ਵਾਲੀ ਗੱਲ ਨੂੰ ਛੱਡ ਦਿਓ ਇੱਕ ਵਾਰੀ ਇਹ ਸੋਚ ਕੇ ਨਿਕਲੋ ਇੱਕ ਹਫਤਾ ਹਰ ਕਰਦਾ ਇੱਕ ਇੱਕ ਵੀਰ ਜਾ ਇੱਕ ਇੱਕ ਭੈਣ ਇਸ ਮੋਰਚੇ ਦੇ ਵਿੱਚ ਹਾਜ਼ਰ ਹੋ ਗੋ ਤਾਂ ਫਿਰ ਆਪਾਂ ਮੋਰਚਾ ਜਿੱਤ ਸਕਾਂਗੇ ਸਹੀ ਮੇਰੀ ਆਪ ਸਭ ਨੂੰ ਹੱਥ ਜੋੜ ਕੇ ਅਪੀਲ ਹੈ ਆਪ ਡਾਕਟਰਾਂ ਨੇ ਮੈਨੂੰ ਵਾਰ-ਵਾਰ ਕਿਹਾ ਕਿ ਵੀ ਤੁਸੀਂ ਬੋਲਣਾ ਨਹੀਂ ਲੇਕਿਨ ਮੇਰਾ ਕੀ ਕੀਤਾ ਕਿ ਮੈਂ ਰਾਤ ਜਿੰਨਾ ਨੇ ਸਾਡੇ ਮੋਰਚੇ ਨੂੰ ਆ ਕੇ ਸਾਹਮਣੇ ਆ। ਉਹਨਾਂ ਦਾ ਧੰਨਵਾਦ ਕਰਾਂ। ਤੇ ਬਾਕੀ ਸੰਗਤ ਮਾਣਸੂਰ ਕੇ ਅਪੀਲ ਕਰਾਂ ਕਿ ਮੋਰਚਾ ਜਿਸ ਤਰੀਕੇ ਨਾਲ ਰਾਤ ਨੌਜਵਾਨਾਂ ਨੇ ਆ ਕੇ ਸਾਹਮਣੇ ਆਇਆ। ਉਸੇ ਤਰੀਕੇ ਦੇ ਨਾਲ ਇਹਨੂੰ ਮੋਰਚੇ ਨੂੰ ਸਾਂਭੋ। ਇੱਕ ਗੱਲ ਧਿਆਨ ਰੱਖਿਓ। ਜਦੋਂ ਸਰਕਾਰ ਨੇ ਇੱਥੇ ਸਾਨੂੰ ਚੱਕਣ ਦਾ ਮੋਰ ਬਣਾਇਆ ਨਾ। ਕੋਈ ਨੈਟ ਵੀ ਬੰਦ ਹੋ ਗਏ ਤੁਸੀਂ ਰਾਤ ਨੋਟ ਕੀਤਾ ਹੋਵੇ ਇੱਕ ਵਾਰੀ। ਫੇਸਬੁੱਕਾਂ ਵਰਸਾ ਇੰਸਟਾਗ੍ਰਾਮ ਸਭ ਬੰਦ ਹੋ ਗਏ ਸੀ ਤੇ ਤੁਹਾਨੂੰ ਹੋ ਸਕਦਾ ਥਾ ਥਾ ਤੇ ਰੋਕ ਕੇ ਸਾਡੇ ਤੱਕ ਨਾ ਪਹੁੰਚੇ ਲੈ ਥਿਸ ਕਰਕੇ ਉਹ ਸਮਾਂ ਨਾਲ ਹੀ ਕਿਉਂ ਕਿ ਜਦੋਂ ਉੱਥੇ ਕੋਈ ਹੋਏਗਾ ਉਹ ਜਾਵੜਾਂਗੇ 2 ਘੰਟਿਆਂ ਦਾ ਸਫਰ ਹੈ ਇਹ ਨਹੀਂ ਪਿਆਰਿਓ ਹੁਣੇ ਸੋਚ ਲਓ ਕਿ ਅਸੀਂ ਇਹ ਵਕਤ ਆਉਣ ਹੀ ਨਹੀਂ ਦੇਣਾ ਸਰਕਾਰ ਦੇ ਦਿੱ ਦਵਾਈ ਇੰਨਾ ਵੜਾ ਲੀਏ ਸਰਕਾਰ ਇਹ ਸਮਾਂ ਸਾਡੇ ਤੇ ਲਿਆ ਹੀ ਨਾ ਸਕੇ ਸੁਬਹ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ